ਵਾਹਿਗੁਰੂ ਵਾਹਿਗੁਰੂ ਬੰਦਿਆ ਨਾਮ ਧਿਆਈ ਜਾ ਰੋਟੀ।
ਜਿਹੜਾ ਇਹ ਕਾਰੋਬਾਰ ਜਿਹੜਾ ਆਪਣਾ ਕਰਦੇ ਹਾਂ, 2011 ਤੋਂ ਅਸੀਂ ਇਹ ਐਕਟਿਵ ਕੀਤਾ ਸੀ, ਕੰਮ ਸ਼ੁਰੂ ਕੀਤਾ। ਪ੍ਰੋਜੈਕਟ ਲੱਗਾ, ਇਹ ਆਟੋ ਪ੍ਰੋਜੈਕਟ ਲੱਗਾ ਹੋਇਆ ਹੈ ਰੋਬੋਟ ਵਾਲਾ। ਜਿਹਨਾਂ ਕਿ ਅਸੀਂ ਸੱਚਾ ਕੰਮ ਕਰਦੇ ਹਾਂ, ਬਿਲਕੁਲ ਇੱਕ ਨੰਬਰ ਦਾ ਕਰਦੇ ਹਾਂ, ਗਲਤ ਕੰਮ ਕਰਨ ਨੂੰ ਹੱਥ ਨਹੀਂ ਪਾਉਂਦੇ ਅਸੀਂ ਗਾਹਕ।
ਖਾਲਸਾ ਜੀ, ਅੱਜ ਅਸੀਂ ਅੰਮ੍ਰਿਤਸਰ ਸ਼ਹਿਰ ਦੇ ਰਾਜਾ ਸਾਂਸੀ ਏਅਰਪੋਰਟ ਤੋਂ ਤਕਰੀਬਨ 3 ਕਿਲੋਮੀਟਰ ਦੂਰ Kukran ਵਾਲਾ ਦੇ ਲਾਗੇ ਤਕਰੀਬਨ ਇੰਡੀਅਨ ਆਇਲ ਪੈਟਰੋਲ ਪੰਪ ਦੇ ਸਾਹਮਣੇ ਬਿਲਕੁਲ RK led panel repair ਵਾਲਿਆਂ ਦੇ ਕੋਲ ਪਹੁੰਚੇ ਹਾਂ, ਜਿੱਥੇ ਅਸੀਂ LED repair ਕਰਾਉਣ ਵਾਸਤੇ ਆਏ ਸੀ ਤੇ ਅਸੀਂ ਦੇਖ ਕਰਕੇ ਸਾਡੇ ਮਨ ਨੂੰ ਬੜੀ ਖੁਸ਼ੀ ਹੋਈ ਤੇ ਭਾਜੀ ਹੋਣਾਂ ਦੇ ਹਰਕੇਸ਼ ਭਾਜੀ ਹੋਣੀ ਇੱਥੇ ਸਾਨੂੰ ਮਿਲੇ ਨੇ। ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਆਪ ਜੀ ਨੂੰ ਕਰਾਉਣੇ ਹਾਂ, ਕਿਉਂਕਿ ਉਹਨਾਂ ਨੇ ਸਾਨੂੰ ਇੱਕ ਗੱਲ ਦੱਸੀ ਕਿ ਜੇਕਰ LED ਦੇ ਵਿੱਚ ਕੋਈ ਪ੍ਰੋਬਲਮ ਹੈ, ਉਸ ਪ੍ਰੋਬਲਮ ਜੈਨੂਅਨ ਹੈ, ਰਿਪੇਅਰ ਹੋ ਸਕਦੀ ਹੈ ਤੇ ਅਸੀਂ ਉਸ ਨੂੰ ਕੰਪਲੀਟ ਰਿਪੇਅਰ ਕਰਕੇ ਦੇਵਾਂਗੇ। ਜੋ ਸਾਰੇ ਜਵਾਬ ਦੇ ਦਿੰਦੇ ਨੇ, ਜਿੱਥੇ ਕਿ ਕਹਿ ਦਿੰਦੇ ਨੇ ਕਿ ਭਾਈ ਇਹਦੇ ਉੱਤੇ ਹਜ਼ਾਰਾਂ ਰੁਪਏ ਲੱਗਣੇ ਨੇ, ਬਹੁਤ ਵਾਜਿਬ ਰੇਟ ਦੇ ਉੱਤੇ ਇੱਥੇ ਰਿਪੇਅਰ ਹੋ ਜਾਏਗੀ। ਤੇ ਆਓ ਅਸੀਂ ਪਹਿਲਾਂ ਭਾਜੀ ਦੇ ਨਾਲ ਗੱਲ ਕਰਾਉਂਦੇ ਹਾਂ, ਹਰਕੇਸ਼ ਭਾਜੀ ਦੇ ਨਾਲ, ਫਿਰ ਆਪ ਜੀ ਨੂੰ ਪੂਰੀ ਫੈਕਟਰੀ ਦਿਖਾਵਾਂਗੇ ਕਿੱਥੇ ਰਿਪੇਅਰ ਕਰਦੇ ਨੇ ਭਾਜੀ ਹੋਣੀ ਤੇ ਕਿਵੇਂ ਕਰਦੇ ਨੇ, ਉਹ ਸਾਰਾ ਕੁਝ ਆਪ ਜੀ ਨੂੰ ਦਿਖਾਉਂਦੇ ਹਾਂ। ਤੇ ਆਓ ਪਹਿਲਾਂ ਭਾਜੀ ਦੇ ਨਾਲ ਗੱਲਬਾਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਪਿਆਰਿਓ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਇੰਨੇ ਕਾਬਿਲ ਸਮਝਿਆ ਕਿ ਸਾਡੀ ਵੀਡੀਓ ਬਣਾ ਰਹੇ ਨੇ। ਤੇ ਅਸੀਂ ਜਿਹੜਾ ਇਹ ਕਾਰੋਬਾਰ ਜਿਹੜਾ ਆਪਣਾ ਕਰਦੇ ਹਾਂ, 2011 ਤੋਂ ਅਸੀਂ ਇਹ ਐਕਟਿਵ ਕੀਤਾ ਸੀ, ਕੰਮ ਸ਼ੁਰੂ ਕੀਤਾ ਸੀ, ਜਿਹੜਾ ਅੱਜ ਤੱਕ ਮਾਲਕ ਦੀ ਕਿਰਪਾ, ਧੰਨ ਧੰਨ ਗੁਰੂ ਰਾਮਦਾਸ ਦੀ ਕਿਰਪਾ ਨਾਲ ਬਹੁਤ ਵਧੀਆ ਚੱਲ ਰਿਹਾ। ਤੇ ਤੁਸੀਂ ਦੇਖਿਆ ਹੀ ਹੋਊਗਾ, ਅੱਗੇ ਵੀ ਸਾਰੀ ਸੰਗਤਾਂ ਜਾਣਦੀਆਂ ਨੇ, ਸਾਡੇ ਕੋਲ ਜਿਹੜਾ ਪ੍ਰੋਜੈਕਟ ਲੱਗਾ ਇਹ ਆਟੋ ਪ੍ਰੋਜੈਕਟ ਲੱਗਾ ਹੋਇਆ ਹੈ ਰੋਬੋਟ ਵਾਲਾ, ਜਿਨ੍ਹਾਂ ਮਸ਼ੀਨਾਂ ਰਾਹੀਂ ਅਸੀਂ ਐਲਈਡੀਆਂ ਰਿਪੇਅਰ ਕਰਦੇ ਹਾਂ। ਸਾਡਾ ਇਹ ਹੈਗਾ ਵਾ ਕਿ ਅਸੀਂ ਸੱਚਾ ਕੰਮ ਕਰਦੇ ਹਾਂ, ਬਿਲਕੁਲ ਇੱਕ ਨੰਬਰ ਦਾ ਕਰਦੇ ਹਾਂ, ਗਲਤ ਕੰਮ ਕਰਨ ਨੂੰ ਹੱਥ ਨਹੀਂ ਪਾਉਂਦੇ। ਅਸੀਂ ਗਾਹਕ ਨੂੰ ਵਾਪਸ ਜ਼ਰੂਰ ਕਰ ਦਿੰਦੇ ਹਾਂ LED, ਲੇਕਿਨ ਗਲਤ ਕੰਮ ਨਹੀਂ ਕਰਦੇ। ਕਈ ਵੀਰ ਭਰਾ ਕਹਿੰਦੇ ਨੇ ਤੁਸੀਂ LED ਮੋਲਤੀ, ਅਸੀਂ ਉੱਥੋਂ ਕਰਾਈ ਤੇ ਰਿਪੇਅਰ ਹੋ ਗਈ, ਹੋ ਜਾਂਦੀ ਆ, ਲੇਕਿਨ ਅਸੀਂ ਕੰਮ ਉਹ ਕਰਦੇ ਹਾਂ ਜੋ ਸਾਨੂੰ ਪਤਾ ਹੋਵੇ ਚੱਲਣ ਵਾਲਾ ਹੋਵੇ। ਤੇ ਤੁਸੀਂ ਵੀ ਆਏ ਬੜੇ ਮਾਣ ਨਾਲ, ਅਸੀਂ ਤੁਹਾਡੀ ਵੀ LED ਨੂੰ ਦੇਖਿਆ, ਪਹਿਲਾਂ ਜਾਂਚਿਆ ਕਿ ਉਹ ਚੱਲਣ ਵਾਲੀ ਹੈਗੀ ਸੀ ਤੇ ਰਿਪੇਅਰ ਕਰ ਦਿੱਤੀ ਆ। ਹੋਰ ਵੀ ਵੀਰ ਭਰਾ ਜਿੰਨੇ ਵੀ ਸਾਡੇ ਕੋਲ ਐਲਈਡੀਆਂ ਰਿਪੇਅਰ ਕਰਾਉਣਾ ਚਾਹੁੰਦੇ ਨੇ, ਸਾਡਾ ਬੁਕਿੰਗ ਕਰਾ ਕੇ ਤੇ ਫਿਰ ਆਉਣਾ ਪੈਂਦਾ ਹੈ। ਸਾਡਾ ਨੰਬਰ ਹੈਗਾ 70976 2005, 70976 2005। ਬੁਕਿੰਗ ਕਰਾ ਕੇ ਟਾਈਮ ਲੈ ਕੇ ਫਿਰ ਆਉਣਾ ਪੈਂਦਾ ਹੈ, ਨਹੀਂ ਤੇ ਵੀਰ ਜੀ ਤੁਹਾਨੂੰ ਵਾਪਸੀ ਜਾਣਾ ਪੈਂਦਾ ਹੈ ਜਾਂ LED ਛੱਡ ਕੇ ਜਾਣੀ ਪੈਂਦੀ ਹੈ, ਕਿਉਂਕਿ ਇੱਥੇ ਰਸ਼ ਬਹੁਤ ਜ਼ਿਆਦਾ ਹੋਣ ਕਰਕੇ ਅਸੀਂ ਟਾਈਮ ਗਾਹਕ ਕਸਟਮਰ ਲੈਂਦਾ ਹੈ, ਸਾਡੇ ਕੋਲ ਟਾਈਮ ਲੈਂਦਾ ਹੈ, ਜਦ ਦਿਨ ਅਸੀਂ ਦੱਸਦੇ ਹਾਂ ਫਿਰ ਆਓ। ਤੇ ਹੋਰ ਜਿੰਨੇ ਵੀ ਵੀਰ ਭਰਾ ਵੀਡੀਓ ਵੇਖਣ ਦੇ ਨੇ, ਇਸ ਵੀਡੀਓ ਨੂੰ ਸ਼ੇਅਰ ਵੀ ਕਰਿਓ। ਜਿਹੜੇ ਭਾਜੀ ਉਹਨਾਂ ਨੇ ਸਾਨੂੰ ਇੰਨੇ ਕਾਬਿਲ ਸਮਝਿਆ, ਸਾਡੀ ਵੀਡੀਓ ਬਣਾਈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਆਹ ਦੇਖੋ ਕਿਵੇਂ ਐਲਈਡੀਆਂ ਦੇ ਢੇਰ ਲੱਗੇ ਪਏ ਨੇ ਦੁਕਾਨ ਦੇ ਅੰਦਰ। ਕਈ ਵਾਰ ਨਾ ਸਾਡੇ ਘਰਾਂ ਦੇ ਵਿੱਚ ਵੀ LED ਜਿਹੜੀ ਉਹ ਖਰਾਬ ਹੋ ਜਾਂਦੀ ਹੈ ਤੇ ਦੁਕਾਨਦਾਰ ਜਦੋਂ 15-20 ਹਜ਼ਾਰ ਰੁਪਇਆ ਖਰਚਾ ਦੱਸਦਾ ਤੇ ਫਿਰ ਅਸੀਂ ਉਸ ਨੂੰ ਸਾਈਡ 'ਤੇ ਰੱਖ ਦਿੰਦੇ ਹਾਂ ਤੇ ਨਵੀਂ ਖਰੀਦ ਲਿਆਉਂਦੇ ਹਾਂ।
ਪਰ ਹੁਣ ਇਹ ਜਿਹੜੀ ਸਮੱਸਿਆ ਹੈ, ਇਹਦਾ ਹੱਲ ਮਿਲਿਆ ਹੈ। ਇਸ ਨੂੰ ਅਸੀਂ ਰਿਪੇਅਰ ਕਰ ਸਕਦੇ ਹਾਂ ਅੰਮ੍ਰਿਤਸਰ ਦੇ ਵਿੱਚ ਹੀ। ਇਹਨਾਂ ਦੀ ਆਪਣੀ ਵੀ ਵਰਲਡ ਮੀ ਨਾਂ ਦੀ ਕੰਪਨੀ ਹੈ, ਇਹ ਆਪ ਵੀ LEDਆਂ ਬਣਾਉਂਦੇ ਨੇ। ਤਕਰੀਬਨ 24 ਇੰਚ ਤੋਂ ਲੈ ਕੇ 98 ਇੰਚ ਤੱਕ ਇਹ LEDਆਂ ਬਣਾਉਂਦੇ ਨੇ ਆਪ। ਆਓ ਪਿਆਰਿਓ, ਇੱਕ ਬਹੁਤ ਹੀ ਪਿਆਰੀ ਬੇਟੀ ਹੈ ਸੁਨੇਹਾ, ਉਸ ਦੇ ਨਾਲ ਵੀ ਆਪ ਜੀ ਨੂੰ ਮਿਲਾਉਂਦੇ ਹਾਂ। ਇਹਨਾਂ ਦੇ ਦੋ ਸ਼ਬਦ ਧਾਰਮਿਕ ਬਹੁਤ YouTube ਦੇ ਉੱਤੇ ਪਿਆਰੇ ਨੇ। ਇੱਕ ਤੇ ਹੈ ਸ਼ਾਮ ਸਵੇਰੇ ਵਾਹਿਗੁਰੂ ਵਾਹਿਗੁਰੂ ਬੋਲ ਤੇ ਦੂਸਰਾ ਹੈ ਮੈਂ ਨੂੰ ਮਾਰ ਲੈ। ਆਓ ਸਰਵਣ ਕਰੀਏ।
ਸਵੇਰੇ ਵਾਹਿਗੁਰੂ ਵਾਹਿਗੁਰੂ, ਬੰਦਿਆ ਨਾਮ ਧਿਆਈ ਜਾ।
ਬਹੁਤ ਪਿਆਰੇ ਸ਼ਬਦ ਨੇ, YouTube ਦੇ ਉੱਤੇ ਸਰਚ ਮਾਰੋ ਤੇ ਜ਼ਰੂਰ ਸਰਵਣ ਕਰੋ, ਨਾਲੇ ਬੱਚੀ ਨੂੰ ਹੌਸਲਾ ਦਿਓ ਤਾਂ ਕਿ ਉਹ ਆਪਣੇ ਜੀਵਨ ਦੇ ਵਿੱਚ ਹੋਰ ਤਰੱਕੀਆਂ ਹਾਸਲ ਕਰ ਸਕੇ। ਤੇ ਨਾਲ ਆਹ ਦੇਖੋ, ਅਸੀਂ ਆਪ ਜੀ ਨੂੰ ਲੈ ਆਏ ਹਾਂ ਉੱਪਰ ਜਿੱਥੇ ਪੈਨਲ ਰਿਪੇਅਰ ਹੁੰਦੇ ਨੇ। ਪਹਿਲਾਂ ਵੀ ਆਪ ਜੀ ਨੇ ਛੋਟੇ ਜਿਹੇ ਰੂਪ ਦੇ ਵਿੱਚ ਵੀਡੀਓ ਦੇਖੀ ਹੈ, ਹੁਣ ਵੱਡੇ ਰੂਪ ਦੇ ਵਿੱਚ, ਕਲੀਅਰ ਰੂਪ ਦੇ ਵਿੱਚ ਆਪ ਜੀ ਨੂੰ ਦਿਖਾਉਂਦੇ ਹਾਂ। ਦੇਖੋ ਕਿੱਡਾ ਵੱਡਾ ਪੈਨਲ ਹੈ, ਲੱਖਾਂ ਰੁਪਏ ਲੱਗਦੇ ਨੇ ਇੰਨੀਆਂ ਮਸ਼ੀਨਾਂ ਖਰੀਦਣ ਦੇ ਵਾਸਤੇ। ਭਾਈ ਉਹਨਾਂ ਨੇ ਦੱਸਿਆ ਕਿ ਇਹਦੇ ਵਿੱਚ ਅਸੀਂ ਪੈਨਲ ਨੂੰ ਪਾ ਕੇ ਉਸ ਨੂੰ ਚੈੱਕ ਕਰ ਸਕਦੇ ਹਾਂ ਕਿ ਕਿੱਥੇ ਖਰਾਬੀ ਹੈ, ਕਿੱਥੇ ਸ਼ਾਰਟ ਸਰਕਟ ਹੈ ਜਾਂ ਕਿੱਥੇ ਕੋਈ ਸਮੱਸਿਆ ਹੈ, ਤੇ ਉਹ ਸਾਰਾ ਕੰਪਿਊਟਰ ਨੇ ਆਪਣੇ ਆਪ ਲੱਭ ਲੈਣਾ ਤੇ ਕੰਪਿਊਟਰ ਨੇ ਹੀ ਉਸ ਨੂੰ ਠੀਕ ਕਰ ਦੇਣਾ ਹੈ। ਤੇ ਜਿਹੜੀਆਂ ਚੀਜ਼ਾਂ ਦੇ ਉੱਤੇ ਕੰਪਨੀਆਂ ਵਾਲੇ ਜਾਂ ਜਿਹੜੀਆਂ ਓਰੀਜਨਲ ਕੰਪਨੀਆਂ ਵਾਲੇ ਕਹਿੰਦੇ ਨੇ ਕਿ ਇਹਦੇ 'ਤੇ 20-20, 30-30 ਹਜ਼ਾਰ ਰੁਪਇਆ ਲੱਗਣਾ ਹੈ, ਉਹ ਤਕਰੀਬਨ 2-4 ਹਜ਼ਾਰ ਰੁਪਏ ਦੇ ਵਿੱਚ ਹੀ ਰਿਪੇਅਰ ਹੋ ਜਾਂਦੀ ਹੈ। ਬਾਕੀ ਭਾਈ ਉਹਨਾਂ ਦੱਸਿਆ ਕਿ ਚੀਜ਼ ਨੂੰ ਵੇਖ ਕਰਕੇ ਹੀ ਪਤਾ ਲੱਗਦਾ ਹੈ। ਕਈ ਵਾਰ ਅਸੀਂ ਕਹਿਣ ਦੇ ਉੱਤੇ ਕਿ ਸਾਡਾ ਤੇ 2000 ਖਰਚਾ ਆਇਆ, ਇਹਨਾਂ ਦਾ 4000 ਕਿਵੇਂ ਆ ਗਿਆ, ਕਿਉਂਕਿ ਹਰ ਚੀਜ਼ ਦੇ ਉੱਤੇ ਅਲੱਗ-ਅਲੱਗ ਸਮਾਂ ਲੱਗਦਾ ਹੈ, ਅਲੱਗ-ਅਲੱਗ ਖਰਚਾ ਆਉਂਦਾ ਹੈ ਤੇ ਉੱਥੇ ਦੇਖਣ ਤੋਂ ਬਾਅਦ ਹੀ ਸਾਨੂੰ ਪਤਾ ਲੱਗਦਾ ਹੈ। ਬਾਕੀ ਜਦੋਂ ਅਸੀਂ ਇੱਥੇ ਆਵਾਂਗੇ ਤੇ ਆਪ ਜੀ ਨੂੰ ਬਹੁਤ ਹੀ ਵਧੀਆ ਲੱਗੇਗਾ, ਕਿਉਂਕਿ ਪਹਿਲਾਂ ਹੀ ਜੇਕਰ ਅਸੀਂ ਫੋਨ ਕਰਕੇ ਆਵਾਂਗੇ ਤੇ ਸਾਨੂੰ ਅਟੈਂਡ ਕਰਨਗੇ ਔਰ ਬਹੁਤ ਜਲਦੀ ਰਿਪੇਅਰ ਕਰਕੇ ਸਾਨੂੰ LED ਦੇ ਦੇਣਗੇ ਤੇ ਨਾਲ ਹੀ ਉਹ LED ਨੂੰ 2-4 ਦਿਨ ਦੀ ਗਰੰਟੀ ਵੀ ਦਿੰਦੇ ਨੇ ਕਿ ਭਾਜੀ ਜੇਕਰ ਕੋਈ ਪ੍ਰੋਬਲਮ ਆਉਂਦੀ ਹੈ ਤੇ ਅਸੀਂ ਰਿਪੇਅਰ ਕਰ ਦਿਆਂਗੇ। ਪਰ ਇਹ ਨਾ ਹੋਵੇ ਕੋਈ ਸਾੜ ਕੇ ਲੈ ਆਵੇ ਤੇ ਮੁੜ ਕੇ ਆਖੇ ਕਿ ਭਾਜੀ ਇਹ ਤੇ ਸੜ ਗਈ ਹੈ। ਪਹਿਲਾਂ ਚੈੱਕ ਕਰਕੇ ਇੱਥੋਂ ਦਿੰਦੇ ਨੇ, ਫਿਰ ਉਸ ਤੋਂ ਬਾਅਦ ਤੁਸੀਂ ਘਰ ਜਾ ਕੇ ਚਲਾਓ। ਪਹਿਲੀ ਗੱਲ ਤੇ ਕੋਈ ਸਮੱਸਿਆ ਆਉਂਦੀ ਨਹੀਂ ਹੈ। ਜੇ 2-4 ਦਿਨਾਂ ਵਿੱਚ ਕੋਈ ਸਮੱਸਿਆ ਆਉਂਦੀ ਹੈ ਤੇ ਭਾਜੀ ਹੁਣ ਕਹਿੰਦੇ ਕਿ ਅਸੀਂ ਬੈਠੇ ਹਾਂ। ਖਾਲਸਾ ਜੀ, ਜਿਵੇਂ ਆਪ ਜੀ ਨੂੰ ਪਹਿਲਾਂ ਵੀ ਦੱਸਿਆ ਹੈ ਕਿ ਇਹਨਾਂ ਦੀ ਆਪਣੀ ਵੀ ਵਰਲਡ ਮੀ ਨਾਮ ਦੀ ਕੰਪਨੀ ਹੈ, ਵਰਲਡ ਮੀ ਨਾਮ ਦਾ ਇਹਨਾਂ ਦਾ ਆਪਣਾ ਬ੍ਰਾਂਡ ਹੈ। ਜੇਕਰ ਅਸੀਂ LED ਬਣਾਉਣੀ ਹੋਵੇ ਇਹਨਾਂ ਦੇ ਕੋਲੋਂ, ਤਕਰੀਬਨ 24 ਇੰਚ ਤੋਂ ਲੈ ਕੇ 98 ਇੰਚ ਤੱਕ ਦੀ LED ਅਸੀਂ ਬਣਾ ਸਕਦੇ ਹਾਂ। ਸਾਲ ਦੀ ਇਹ ਗਰੰਟੀ ਦਿੰਦੇ ਨੇ, 5 ਸਾਲ ਦੀ ਗਰੰਟੀ ਅਸੀਂ ਇੰਸ਼ੋਰੈਂਸ ਦੇ ਰੂਪ ਦੇ ਵਿੱਚ ਜਾਂ ਕੁਝ ਹੋਰ ਥੋੜ੍ਹੇ ਪੈਸੇ ਪਾ ਕਰਕੇ 5 ਸਾਲ ਦੀ ਗਰੰਟੀ ਵੀ ਲੈ ਸਕਦੇ ਹਾਂ।
ਖਾਲਸਾ ਜੀ, ਸਾਡੀ LED ਵੀ ਜਿਹੜੀ ਹੈ ਤਕਰੀਬਨ 2 ਸਾਲ ਤੋਂ ਖਰਾਬ ਪਈ ਸੀ। ਕਸਟਮਰ ਕੇਅਰ ਵਾਲਿਆਂ ਨੂੰ ਵੀ ਦੋ ਤਿੰਨ ਵਾਰੀ ਫੋਨ ਲਗਾਇਆ, ਉਹ ਕਹਿੰਦੇ ਸੀ 3500 ਰੁਪਇਆ ਲੱਗਣਾ ਹੈ, ਕੋਈ ਕਹਿੰਦਾ ਸੀ 2500 ਲੱਗਣਾ ਹੈ, ਕੋਈ ਕਹਿੰਦਾ ਸੀ 2000 ਰੁਪਇਆ ਲੱਗਣਾ ਹੈ। ਪਰ ਫਿਰ ਅਸੀਂ ਪਤਾ ਲੱਗਾ ਨੈੱਟ ਤੋਂ, ਅਸੀਂ ਭਾਜੀ ਦੇ ਕੋਲ ਗਏ। ਭਾਜੀ ਉਹਨਾਂ ਨੇ ਸਾਡੀ ਉਹ LED ਜਿਹਦੇ ਉੱਤੇ 4000 ਰੁਪਇਆ, 3000 ਰੁਪਇਆ ਦੱਸਦੇ ਸੀ, 1200 ਰੁਪਏ ਦੇ ਵਿੱਚ ਰਿਪੇਅਰ ਕਰਕੇ ਸਾਨੂੰ ਦਿੱਤੀ ਹੈ। ਅਤੇ ਅਸੀਂ ਭਾਜੀ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਅਤੇ ਨਾਲੇ ਆਪ ਜੀ ਨੂੰ ਵੀ ਸਲਾਹ ਦਿੰਦੇ ਹਾਂ ਕਿ ਜਦੋਂ ਵੀ ਮੌਕਾ ਮਿਲੇ ਜਾਂ ਕੋਈ LED, ਪਹਿਲੀ ਗੱਲ ਤਾਂ ਪਰਮਾਤਮਾ ਖਰਾਬ ਨਾ ਕਰੇ, ਜੇ ਕਿਧਰੇ ਕੋਈ ਖਰਾਬ ਹੁੰਦੀ ਹੈ ਤਾਂ ਭਾਜੀ ਉਹਨਾਂ ਦੇ ਕੋਲ ਆਓ। ਭਾਜੀ ਹੋਣੀ ਵਾਜਿਬ ਰੇਟ ਦੇ ਉੱਤੇ ਆਪ ਜੀ ਨੂੰ LED ਬਿਲਕੁਲ ਤਿਆਰ ਬਰ ਤਿਆਰ ਕਰਕੇ, ਰਿਪੇਅਰ ਕਰਕੇ ਦੇ ਦੇਣਗੇ।
ਨਾਲੇ ਇੱਥੇ ਇੱਕ ਹੋਰ ਖਾਸੀਅਤ ਹੈ ਕਿ ਇਹ ਬਿਲਕੁਲ ਹਾਈਵੇ ਦੇ ਉੱਤੇ, ਰੋਡ ਦੇ ਉੱਤੇ ਹੈ। ਕਿਸੇ ਤਰ੍ਹਾਂ ਦੀ ਕੋਈ ਵੀ ਐਸੀ ਸਮੱਸਿਆ ਨਹੀਂ ਹੈ ਕਿ ਅਸੀਂ ਗੱਡੀ ਨੂੰ ਕਿੱਥੇ ਰੋਕਾਂਗੇ ਜਾਂ ਪਾਰਕਿੰਗ ਕਿੱਥੇ ਕਰਾਂਗੇ, ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈ। ਬਿਲਕੁਲ ਰੋਡ ਦੇ ਉੱਤੇ ਹੈ। ਆਓ, ਗੱਡੀ ਦੇ ਵਿੱਚ ਰੱਖ ਕੇ LED repair ਕਰਕੇ, ਠੀਕ ਕਰਕੇ ਇੱਥੋਂ ਵਾਪਸ ਲੈ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।